ਹੈਲੋ ਐਵਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel Learning Punjabi with Jyoti। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਬਾਵਾ ਬਲਵੰਤ ਜੀ ਬਾਰੇ। ਜਨਮ। ਆਪ ਦਾ ਜਨਮ 21 ਅਗਸਤ 1915 ਨੂੰ ਪਿੰਡ ਨੇਸ਼ਟਾ, ਤਹਿਸੀਲ ਤਰਨਤਾਰਨ, ਹੁਣ ਜ਼ਿਲ੍ਹਾ ਤਰਨਤਾਰਨ ਤੇ ਉਦੋਂ ਜ਼ਿਲ੍ਹਾ ਅੰਮ੍ਰਿਤਸਰ ਸੀ, ਵਿਖੇ ਹੋਇਆ। ਮਾਤਾ ਪਿਤਾ। ਪਿਤਾ ਦਾ ਨਾਂ ਹਕੀਮ ਠਾਕੁਰ ਦੀਨਾਨਾਥ ਅਤੇ ਮਾਤਾ ਗਿਆਨ ਦੇਵੀ ਸੀ। ਠਾਕੁਰ ਦੀਨਾਨਾਥ ਅਰਬੀ, ਫਾਰਸੀ, ਸੰਸਕ੍ਰਿਤ, ਹਿੰਦੀ ਤੇ ਉਰਦੂ ਦੇ ਵਿਦਵਾਨ ਸਨ। ਨਾਮ। ਬਾਵਾ ਬਲਵੰਤ ਦਾ ਪਹਿਲਾ ਨਾਂ ਦੀਵਾਨ ਮੰਗਲ ਸੈਨ ਸੀ। ਉਸ ਦੀ ਮਾਂ ਉਸ ਨੂੰ ਕੂੜਾ ਮੱਲ ਨਾਂ ਨਾਲ ਹੀ ਪੁਕਾਰਦੀ ਰਹੀ। ਬਚਪਨ ਵਿੱਚ ਸਿਰ 'ਤੇ ਲੰਮੀਆਂ-ਲੰਮੀਆਂ ਜਟਾਂ ਹੋਣ ਕਾਰਨ ਲੋਕ ਉਸ ਨੂੰ ਬਾਵਾ ਬਾਵਾ ਪੁਕਾਰਦੇ ਸਨ। ਉਸ ਨੂੰ ਇਹਨਾਂ ਵਿੱਚੋਂ ਕੋਈ ਨਾਂ ਵੀ ਪਸੰਦ ਨਹੀਂ ਸੀ, ਜਿਸ ਕਰਕੇ ਉਸ ਨੇ ਆਪਣਾ ਨਾਂ ਬਲਵੰਤ ਰਾਏ ਸ਼ਰਮਾ ਰੱਖ ਲਿਆ ਤੇ ਸਾਹਿਤਿਕ ਜਗਤ ਵਿੱਚ ਬਾਵਾ ਬਲਵੰਤ ਨਾਂ ਹੇਠ ਪ੍ਰਸਿੱਧੀ ਹਾਸਿਲ ਕੀਤੀ। ਸਿੱਖਿਆ ਤੇ ਨੌਕਰੀ। ਬਾਵਾ ਬਲਵੰਤ ਦੀ ਮੁੱਢਲੀ ਸਿੱਖਿਆ ਘਰ ਵਿੱਚ ਹੀ ਹੋਈ। ਹਿੰਦੀ, ਸੰਸਕ੍ਰਿਤ, ਫਾਰਸੀ ਤੇ ਉਰਦੂ ਜ਼ੁਬਾਨ ਦੀ ਮੁੱਢਲੀ ਸਿੱਖਿਆ ਪਿਤਾ ਵੱਲੋਂ ਦੇਣ ਤੋਂ ਬਾਅਦ ਮੁਨੀਮੀ ਸਿੱਖਣ ਲਈ ਪਾਂਧੇ ਕੋਲ ਭੇਜਿਆ ਗਿਆ, ਜਿੱਥੇ ਉਸ ਨੇ ਲੰਡੇ ਪੜ੍ਹਨ ਲਿਖਣ ਦੀ ਮੁਹਾਰਤ ਹਾਸਿਲ ਕੀਤੀ। ਮੁਨੀਮੀ ਪੂਰੀ ਕਰਨ ਮਗਰੋਂ ਉਸ ਨੂੰ ਇੱਕ ਵੱਡੇ ਮੁਨੀਮ ਪਾਸ ਸ਼ਾਗਿਰਦ ਰਖਵਾ ਦਿੱਤਾ। ਬਾਵਾ ਬਲਵੰਤ ਨੌਜਵਾਨ ਭਾਰਤੀ ਸਭਾ ਨਾਲ ਹਮਦਰਦੀ ਰੱਖਣ ਲੱਗੇ ਸਨ ਤੇ ਅੰਡਰਗਰਾਊਂਡ ਰਹਿ ਕੇ ਕਾਂਗਰਸ ਵਿੱਚ ਸਰਗਰਮ ਭੂਮਿਕਾ ਨਿਭਾਉਂਦੇ ਰਹੇ। ਬਾਵਾ ਬਲਵੰਤ ਨੇ ਕਾਵਿ ਯਾਤਰਾ ਉਰਦੂ ਭਾਸ਼ਾ ਤੋਂ ਸ਼ੁਰੂ ਕੀਤੀ। ਉਸ ਦਾ ਇਨਕਲਾਬੀ ਨਜ਼ਮਾਂ ਦਾ ਪਹਿਲਾ ਉਰਦੂ ਸ਼ਾਇਰੀ ਸੰਗ੍ਰਹਿ ਸ਼ੇਰੇ ਹਿੰਦ 1930 ਵਿੱਚ ਆਇਆ, ਅੰਗਰੇਜ਼ ਸਰਕਾਰ ਨੇ ਜ਼ਬਤ ਕਰ ਲਿਆ। ਬਾਵਾ ਬਲਵੰਤ ਨੇ ਮਾਰਕਸ, ਐਂਗਲਸ, ਲੈਨਿਨ ਦੀਆਂ ਪੁਸਤਕਾਂ ਦਾ ਅਧਿਐਨ ਕੀਤਾ, ਜਿਸ ਕਾਰਨ ਉਸ ਦੀ ਕਵਿਤਾ ਵਿੱਚ ਕ੍ਰਾਂਤੀਕਾਰੀ ਪ੍ਰਵਿਰਤੀ ਸ਼ਾਮਿਲ ਹੋਈ। ਆਰਥਿਕ ਤੰਗੀ ਨਾਲ ਜੂਝਦੇ ਬਾਵਾ ਬਲਵੰਤ ਨੂੰ ਕਈ ਨਿੱਕੇ-ਨਿੱਕੇ ਕੰਮ ਕਰਨੇ ਪਏ। ਇਹਨਾਂ ਦੀ ਨੌਕਰੀਆਂ ਵਿੱਚ ਗੱਤੇ ਦੇ ਡੱਬੇ ਬਣਾਉਣੇ, ਲਿਫਾਫੇ ਬਣਾਉਣੇ, ਸੂਤ ਦੀ ਰੰਗਾਈ ਦਾ ਕੰਮ, ਖੱਦਰ ਦੀਆਂ ਟੋਪੀਆਂ ਬਣਾਉਣ ਦਾ ਕੰਮ ਆਦਿ ਸ਼ਾਮਿਲ ਹਨ। ਬਾਵਾ ਬਲਵੰਤ ਇੱਕ ਸਿੰਧਣ ਮੁਟਿਆਰ ਕ੍ਰਿਸ਼ਨਾ ਨੂੰ ਪ੍ਰੇਮ ਕਰਦਾ ਸੀ ਤੇ ਆਪਣੀ ਪ੍ਰੇਮਿਕਾ ਦੀ ਖਾਮੋਸ਼ੀ ਨੂੰ ਵੀ ਉਹ ਆਪਣੀ ਕਵਿਤਾ ਦੀ ਪ੍ਰੇਰਣਾ ਮੰਨਦਾ ਹੈ। ਬਾਵਾ ਬਲਵੰਤ ਉਰਦੂ ਕਵੀ ਅਲਾਮਾ ਮੁਹੰਮਦ ਇਕਬਾਲ ਤੋਂ ਕਾਫੀ ਪ੍ਰਭਾਵਿਤ ਸੀ। ਪੰਜਾਬੀ ਵਿੱਚ ਕਵਿਤਾ ਲਿਖਣ ਦੀ ਮੁੱਢਲੀ ਪ੍ਰੇਰਣਾ ਬਾਵਾ ਨੂੰ ਦੇਵੀਦਾਸ ਹਿੰਦੀ ਤੋਂ ਮਿਲੀ। ਰਚਨਾਵਾਂ। ਬਾਵਾ ਬਲਵੰਤ ਦੇ ਪ੍ਰਮੁੱਖ ਕਾਵਿ ਸੰਗ੍ਰਹਿ ਇਸ ਤਰ੍ਹਾਂ ਹਨ: ਮਹਾਨਾਚ, ਜੋ ਕਿ 1941 ਈਸਵੀ ਵਿੱਚ ਆਇਆ, ਅਮਰ ਗੀਤ 1942 ਵਿੱਚ, ਜਵਾਲਾਮੁਖੀ 1943, ਬੰਦਰਗਾਹ 1951, ਸੁਗੰਧ ਸਮੀਰ 1959। ਮਹਾਨਾਚ, ਇਸ ਵਿੱਚ 75 ਕਵਿਤਾਵਾਂ ਹਨ। ਇਸ ਦਾ ਮੁੱਖ ਬੰਦ ਖਾਨ ਬਹਾਦਰ ਅਬਦੁਲ ਚੁਗਤਾਈ ਨੇ ਲਿਖਿਆ। ਇਹ ਕਾਵਿ ਸੰਗ੍ਰਹਿ ਪਾਲ ਸਿੰਘ ਨੂੰ ਸਮਰਪਿਤ ਹੈ। ਇਸ ਦੀਆਂ ਪ੍ਰਮੁੱਖ ਕਵਿਤਾਵਾਂ ਇਸ ਤਰ੍ਹਾਂ।
ਤੇਰਾ ਮੇਲ ਪ੍ਰੇਮ ਅਨੁਭਵ, ਬਾਗੀ ਮਨੁੱਖੀ ਕਲਿਆਣ, ਸ਼ਾਮ ਦੀ ਲਾਲੀ, ਸਿਤਾਰੇ, ਸ਼ਿਵ ਨਾਚ, ਤੇਰਾ ਇੱਕ ਦਿਲ ਹੈ ਜਾਂ ਦੋ ਪ੍ਰੇਮ ਸਰੋਕਾਰ ਬਾਰੇ ਹੈ। ਦੂਰ ਇੱਕ ਬਹਿਲ ਖੜ੍ਹੀ ਨਾਰੀ ਦੀ ਤਸਦੀਕੀ ਸਥਿਤੀ ਦਾ ਬਿਆਨ ਕਰਦਾ ਹੈ। ਸੁਨਹਿਰੀ ਦੇਸ਼ ਭਗਤੀ ਪ੍ਰਗਤੀਵਾਦੀ ਹੈ। ਫਾਲੂਸ, ਖਿਡੌਣੇ, ਜ਼ਿੰਦਗੀ ਹੀ ਜ਼ਿੰਦਗੀ, ਪਰਛਾਵੇਂ, ਮਿੱਟੀ ਦਾ ਦੀਵਾ, ਉੱਲੂ, ਕਿਸੇ ਨੂੰ ਕੀ, ਜਵਾਨਾ, ਬੱਦਲ ਆ ਗਏ, ਮੱਝੀਆਂ, ਸ਼ਾਮ ਵੇਲਾ, ਜੀਵਨ। ਇਹਨਾਂ ਦਾ ਦੂਸਰਾ ਕਾਵਿ ਸੰਗ੍ਰਹਿ ਅਮਰ ਗੀਤ। ਇਸ ਦੀ ਭੂਮਿਕਾ ਪਾਲ ਸਿੰਘ ਨੇ ਲਿਖੀ। ਇਹ ਖਾਨ ਬਹਾਦਰ ਅਬਦੁਲ ਚੁਗਤਾਈ ਨੂੰ ਸਮਰਪਣ ਹੈ। ਇਸ ਕਾਵਿ ਸੰਗ੍ਰਹਿ ਦੀਆਂ ਪ੍ਰਮੁੱਖ ਰਚਨਾਵਾਂ ਇਸ ਤਰ੍ਹਾਂ ਵਣਜਾਰੇ, ਸਾਂਝ, ਪਿੱਪਲ ਦੀਆਂ ਛਾਵਾਂ, ਮੋਤੀਏ, ਦੀਪਕ ਗੀਤ, ਸਰੋਵਰ, ਫੂਲਾ ਰਾਣੀ, ਮੌਤ ਦਾ ਗੀਤ, ਅਧੂਰਾ ਗੀਤ, ਬੇਰੀ, ਗਜ਼ਲ, ਕਾਫ਼ਲਾ ਨਿਰੰਤਰ ਗਤੀਸ਼ੀਲਤਾ ਦੀ ਜ਼ਰੂਰਤ ਬਾਰੇ ਹੈ। ਅਗਲਾ ਕਾਵਿ ਸੰਗ੍ਰਹਿ ਜਵਾਲਾਮੁਖੀ। ਇਸ ਵਿੱਚ 28 ਕਵਿਤਾਵਾਂ ਹਨ। ਇਸ ਵਿੱਚ ਟਰਾਟਸਕੀ, ਰੈਲਫ ਫਾਕਸ ਅਤੇ ਆਇਨਸਟਾਈਨ ਜਿਹੀਆਂ ਮਹਾਨ ਸ਼ਖਸੀਅਤਾਂ ਦੇ ਕਾਵਿ ਚਿੱਤਰ ਸ਼ਾਮਿਲ ਹਨ। ਇਸ ਦੀਆਂ ਪ੍ਰਮੁੱਖ ਕਵਿਤਾਵਾਂ ਇਸ ਤਰ੍ਹਾਂ ਹਨ: ਸਜ਼ਾ, ਤੇਰੀ ਕੌਣ ਸੁਣੇ, ਜਵਾਨੀ, ਤਰੱਕੀ, ਨੌਕਰ, ਹਰਾਮੀ, ਰੈਲਫ ਫਾਕਸ ਤੇ ਆਇਨਸਟਾਈਨ। ਕਫ਼ਨ ਪ੍ਰੇਮ ਚੰਦ ਦੀ ਕਹਾਣੀ ਉੱਪਰ, ਰੱਬ ਦਾ ਹੁਕਮ, ਫੈਸਲਾ, ਉਸਤਾਦ, ਧੂਮਕੇਤੂ, ਆਸ ਕਿਰਨ, ਨਾਚੀ, ਅਨੋਖਾ ਖੁਦਾ। ਅਗਲਾ ਸੰਗ੍ਰਹਿ ਹੈ ਬੰਦਰਗਾਹ। ਬੰਦਰਗਾਹ ਨੂੰ ਬਾਵਾ ਬਲਵੰਤ ਦਾ ਸ਼ਾਹਕਾਰ ਮੰਨਦੇ ਹਨ। ਇਸ ਦੀਆਂ ਪ੍ਰਮੁੱਖ ਕਵਿਤਾਵਾਂ ਹਨ: ਊਸ਼ਾ, ਊਠਾਂ ਵਾਲੇ, ਮੁਹੱਬਤ, ਤੇਰਾ ਖ਼ਿਆਲ, ਜ਼ਿੰਦਗੀ ਐ ਪਰਾਇਆ ਧਨ। ਅਗਲਾ ਕਾਵਿ ਸੰਗ੍ਰਹਿ ਸੁਗੰਧ ਸਮੀਰ। ਇਸ ਵਿੱਚ 48 ਕਵਿਤਾਵਾਂ ਹਨ। ਇਸ ਨੂੰ ਚਾਰ ਭਾਗਾਂ ਵਿੱਚ ਵੰਡਿਆ: ਰੰਗ ਤੇ ਸੁਗੰਧ, ਸਦਾਬਹਾਰ, ਯੁੱਗ ਚੇਤਨਾ ਤੇ ਮਜਬੂਰੀਆਂ। ਇਸ ਦੀ ਪ੍ਰਵਿਰਤੀ ਸੁਹਜਵਾਦੀ ਹੈ। ਇਹ ਆਖਰੀ ਕਾਵਿ ਸੰਗ੍ਰਹਿ ਹੈ। ਭਾਸ਼ਾ ਵਿਭਾਗ ਵੱਲੋਂ ਸਰਵੋਤਮ ਕਾਵਿ ਸੰਗ੍ਰਹਿ ਵਜੋਂ ਸਨਮਾਨਿਤ ਹੈ। ਇਸ ਦੀਆਂ ਪ੍ਰਮੁੱਖ ਕਵਿਤਾਵਾਂ ਇਸ ਤਰ੍ਹਾਂ ਹਨ: ਦੁਨੀਆ, ਨਵੀਂ ਆਸ, ਆਏ ਨਾ ਆਏ, ਲਾਲ ਕਿਲ੍ਹਾ, ਫੁੱਲ ਜੋ ਮੁਰਝਾ ਗਏ, ਉਸ ਦਾ ਹਾਰ, ਸਰਮਦ ਦੇ ਮਕਬਰੇ 'ਤੇ। ਵਾਰਤਕ ਰਚਨਾ। ਆਪ ਦੀ ਵਾਰਤਕ ਰਚਨਾ ਕਿਸ ਕਿਸ ਤਰ੍ਹਾਂ ਦੇ ਨਾਚ ਹੈ। ਨਿਬੰਧ ਸੰਗ੍ਰਹਿ ਆਪਣੇ ਰੰਗ ਵਿੱਚ ਬਾਵਾ ਦੇ ਛੋਟੇ-ਛੋਟੇ ਉੱਤੇ ਲੇਖ ਮਿਲਦੇ ਹਨ। ਬਾਵਾ ਬਲਵੰਤ ਨੇ ਬਰਾਊਨਿੰਗ ਅਤੇ ਟੈਨੀਸਨ ਦੀ ਪ੍ਰੇਰਣਾ ਅਧੀਨ ਇੱਕ ਪਾਤਰੀ ਕਵਿਤਾਵਾਂ ਵੀ ਲਿਖੀਆਂ। ਬਾਵਾ ਬਲਵੰਤ ਨੇ ਅੰਗਰੇਜ਼ੀ ਕਾਵਿ ਸੰਗ੍ਰਹਿ ਸਨੈਟ ਨੂੰ ਆਧਾਰ ਬਣਾ ਕੇ ਕਵਿਤਾ ਲਿਖੀ। ਬਾਵਾ ਬਲਵੰਤ ਦੇ ਵਿਸ਼ੇ ਸਾਰਥਕ, ਨਿੱਘਰ ਤੇ ਸ਼ਕਤੀਸ਼ਾਲੀ ਹੁੰਦੇ ਹਨ। ਉਸ ਨੇ ਵਿਅੰਗ ਨੂੰ ਵੀ ਆਪਣੀ ਕਵਿਤਾ ਦਾ ਹਿੱਸਾ ਬਣਾਇਆ।
ਦੂਜੇ ਦੌਰ ਦੇ ਕਵੀ ਬਾਵਾ ਬਲਵੰਤ ਦੀ ਕਵਿਤਾ ਵਿੱਚ ਨਿੱਜੀ ਪੀੜ ਦੀ ਥਾਂ ਲੋਕ ਪੀੜ ਦੀ ਪ੍ਰਧਾਨਤਾ ਮਿਲਦੀ ਹੈ। ਹਾਲਾਂਕਿ ਉਸ ਨੇ ਪਿਆਰ ਨੂੰ ਜ਼ਿੰਦਗੀ ਦੀ ਸਭ ਤੋਂ ਉੱਤਮ ਵਸਤੂ ਦੱਸਿਆ ਹੈ। ਮੌਤ। ਬਾਵਾ ਬਲਵੰਤ ਦੀ ਮੌਤ 24 ਜੂਨ 1972 ਵਿੱਚ ਦਿੱਲੀ ਦੀ ਇੱਕ ਸੜਕ ਉੱਪਰ ਚਲਦਿਆਂ ਲੂ ਲੱਗਣ ਕਰਕੇ ਹੋ ਗਈ। ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ subscribe ਜ਼ਰੂਰ ਕਰਨਾ।